ਤੇ ਤੁਹਾਡੇ ਸਾਡੇ YouTube channel YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ? ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ subscribe ਤੇ ਵੀਡੀਓ ਨੂੰ ਕਰੋ ਕਰੋ ਲਾਈਕ, share ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਟਾਈਮ ਹੋ ਗਿਆ, I think ਮੈਨੂੰ ਲੱਗਦਾ ਵਾਹਵਾ ਹੀ ਹੋ ਗਿਆ ਟਾਈਮ। ਵਲੌਗ ਸ਼ੁਰੂ ਕਰਨ ਲੱਗੇ ਮੈਨੂੰ ਲੱਗੇ ਪੌਣੇ ਗਿਆਰਾਂ ਵਜੇ। ਜਪਜੋਤ ਨਹਾ ਧੋ ਕੇ ਰੈਡੀ ਹੋ ਗਿਆ। ਜਪਜੋਤ ਪੁੱਤ, ਸਤਿ ਸ਼੍ਰੀ ਅਕਾਲ ਬੋਲ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੇ ਲਓ ਜੀ, ਸਤਿ ਸ਼੍ਰੀ ਅਕਾਲ ਕਰਤਾ ਜਪਜੋਤ ਨੇ। ਹਾਂ ਹਾਂ ਹਾਂ, ਫੁੱਟਬਾਲ ਫੇਰ ਖੇਡਾਂਗੇ, ਪਹਿਲਾਂ ਮੈਨੂੰ ਸਾਗ ਦਾ ਤੇ ਆਪਾਂ ਧਰੇ ਸਾਗ ਹੈਗਾ, ਸਾਗ ਵਿਖਾ ਦਿੰਦੇ ਤੁਹਾਨੂੰ। ਤੇ ਚੱਲੀ ਜਾਂਦਾ ਸਾਗ ਇੱਥੇ। ਤੇ ਹੁਣ ਆਪਾਂ ਇਹ 'ਚ ਲਸਣ, ਅਦਰਕ ਤੇ ਮਿਰਚਾਂ ਦਾ ਪੇਸਟ ਕਰਨਾ ਆਪਾਂ, ਕਰਕੇ ਪਾਉਣਾ ਹੈਗਾ। ਤੇ ਆਪਾਂ ਦਵਾ ਦਵ ਕਰਦੇ ਹਾਂ, ਛਿੱਲਦੇ ਆ ਇਹਨੂੰ ਤੇ ਛਿੱਲ ਕੇ ਪਾਉਂਦੇ ਆਪਾਂ ਸਾਗ ਦੇ ਵਿੱਚ। ਮੈਂ ਇਹ ਤੋਂ ਪਹਿਲਾਂ ਨਾ ਲਾਈਵ ਲਾਇਆ ਸੀ, ਪਰ ਮੈਂ ਤੁਹਾਨੂੰ ਪਤਾ ਕੰਮ ਵਗੈਰਾ ਕਰਨੇ ਸੀ, ਸੋ ਮੈਂ ਆਪਦਾ ਦਵਾ ਦਵ ਲਾਈਵ ਲਾ ਕੇ ਚੇਤਾ ਭੁੱਲ ਗਈ, ਅੰਦਰ ਹੀ ਧਰੇ ਫੋਨ। ਤੇ ਉਦੋਂ ਬਾਅਦ ਫੋਨ ਨੂੰ ਮੈਂ ਅੰਦਰ ਧਰ ਰਹੀ ਬਸ, ਹਜੇ ਮੈਂ ਰੋਟੀ ਪਾਣੀ ਖਾਣਾ, ਮੈਨੂੰ ਐ ਆ ਪਹਿਲਾਂ ਸਾਗ ਦਾ ਕੰਮ ਆਪਾਂ ਪੇਸਟ ਵਗੈਰਾ ਬਣਾ ਕੇ ਨਾ ਪਾ ਦਈਏ। ਤੇ then ਆਪਾਂ ਇਸ ਤੋਂ ਬਾਅਦ ਮੈਨੂੰ ਨਾ ਮੇਰੀ ਫੇਵਰੇਟ ਕਰਦ ਨਹੀਂ ਲੱਭ ਰਹੀ, ਪਤਾ ਨਹੀਂ ਕਿੱਥੇ ਪਈ ਹੋਊਗੀ। ਤੇ ਵਿੱਚ ਹੀ ਆ, ਵਿੱਚ ਹੀ ਪਈ, ਵਿੱਚ ਹੀ ਪਈ, ਵਿੱਚ ਹੀ ਪਈ। ਚਲੋ ਜੀ, ਆਪਾਂ ਹੁਣ ਅਦਰਕ ਲਸਣ ਤੇ ਉਹਦਾ ਪੇਸਟ ਕਰਦੇ ਹਾਂ ਰੈਡੀ, ਛਿੱਲਾ ਛਿੱਲੀ ਕਰਦੇ ਹਾਂ, ਫਿਰ ਆਪਾਂ ਪੇਸਟ ਬਣਾ ਕੇ ਵਿੱਚ ਪਾ ਦਾਂਗੇ। ਸਾਗ ਤਾਂ ਚਲੋ ਸਾਰਾ ਦਿਨ ਰਿੱਝੀ ਜਾਊਗਾ। ਥੱਲੇ ਲੱਕੜ ਚੱਲੀ ਜਾਂਦੀ ਆ। ਤਾਂ ਸਵੇਰੇ ਧਰਿਆ ਅੱਜ ਮੰਮੀ ਨੇ ਸਾਗ, ਮੈਂ ਨਹੀਂ ਧਰਿਆ ਸਵੇਰੇ। ਮੇਰੀ ਸੀ ਰਾਏ ਆ ਸੰਡੇ ਨੂੰ ਧਰਨ ਦੀ, ਤੇ ਪਰ ਕੱਲ ਡੈਡੀ ਸਾਗ ਲੈ ਆਏ ਸੀ ਉੱਥੋਂ ਖੇਤੋਂ, ਖੇਤੋਂ ਪੱਠੇ ਵੱਢਣ ਗਏ ਸੀ ਤੇ ਜਦੋਂ ਉਦੋਂ ਸਾਗ ਤੋੜਦੇ ਆਏ ਸੀ। ਉਹ ਅਸੀਂ ਵੈਸੇ ਪਹਿਲਾਂ ਸੰਡੇ ਦਾ ਸੋਚਿਆ ਸੀ। ਤੇ ਮੈਂ ਲਾ ਲੈਣੀ ਸਟੈਂਡ, ਨਾਲੇ ਕਰਾਂਗੇ ਗੱਲਾਂ ਬਾਤਾਂ ਤੇ ਨਾਲੇ ਆਪਾਂ ਚੱਲੀ ਚੱਲਾਂਗੇ। ਲਾਈਵ ਆਪਾਂ ਬਾਰਾਂ ਵਜੇ ਆਵਾਂਗੇ। ਜੇਕਰ ਕੋਈ ਭੈਣ ਭਾਈ ਜੁੜਿਆ ਤਾਂ ਗੱਲਾਂ ਬਾਤਾਂ ਕਰ ਲਾਂਗੇ, ਨਹੀਂ ਫਿਰ ਠੀਕ ਹੈ ਜੀ। ਲਓ ਜੀ, ਲਸਣ ਅਦਰਕ ਤੂੰ ਖੇਡ ਲੈ। ਮੈਂ ਕਿਹਾ
ਇਹ ਤਾਂ ਕਹਿੰਦਾ ਦਾਦੀ ਤੂੰ ਆਹ ਕੀ ਪਾਈ ਜਾਂਦੀ ਹੈ, ਇਹ ਤਾਂ ਪਸ਼ੂਆਂ ਦੇ ਖਾਣ ਵਾਲਾ ਸਾਗ ਨੂੰ ਆਂਦਾ ਤੜਕੇ ਮੇਰੇ ਟੋਏ 'ਚ।
ਕਿਹੜਾ? ਹਾਏ ਜਪਜੋਤ, ਲੈ ਸੁਣ ਲਓ, ਜਪਜੋਤ ਕਹਿੰਦਾ ਕਿਤੇ ਸਾਗ ਦਾਦੀ ਤੂੰ ਇਹ ਕੁੰਡੇ ਉਹਦੇ ਚ ਪਾਈ ਜਾਂਦੀ ਆ, ਚੁੱਲ੍ਹੇ ਵਾਲੇ ਚ, ਤੌੜੀ ਚ, ਕਿ ਤੂੰ ਇਹ ਤਾਂ ਪਸ਼ੂਆਂ ਵਾਲਾ ਸਮਾਨ ਪਾਈ ਜਾਂਦੀ।
ਕਹਿੰਦਾ ਤਾਂ ਮੱਝਾਂ ਖਾਂਦੇ।
ਮੱਝਾਂ ਖਾਂਦੀਆਂ ਕਹਿੰਦਾ ਹਰਾ। ਪੁੱਤ ਉਹ ਕੌਣ ਖਾਂਦਾ?
ਮੁੱਦਾ।
ਸਾਗ ਹੁੰਦਾ, ਪੰਜਾਬੀ ਸਾਗ ਹੁੰਦਾ। ਹਾਂ,
ਆਓ ਵੇਖ ਪਿਆ।
ਕਿਵੇਂ ਆਏ? ਕੀ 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 ਕਹਿਣਾ ਕੀ ਪਿਆ, ਦੱਸ ਵੀ ਸਹੀ ਸਾਨੂੰ। ਕੀ ਆਏ ਕੀ ਕਰਦੇ ਸੀ? ਕੱਟਦੇ ਸੀ? ਹਾਂ, ਸਮਝ ਨਹੀਂ ਆਈ ਤੇਰੀ ਗੱਲ ਦੀ, ਸਮਝਾ ਗੱਲ, ਕਹਿਣਾ ਕੀ ਚਾਹੁੰਦਾ ਤੂੰ ਮੈਨੂੰ? ਨਾ ਪੁੱਤਰ ਜੀ, ਹਰੀ ਮਿਰਚ ਪੁੱਤ ਤੇਰੇ ਹਾਈ ਹੋ ਜਾਊਗੀ, ਤਾਂ ਮੈਂ ਕਹਿੰਦੀ।
ਹੂੰ ਇਹ ਆਪਾਂ ਨਾ ਸਾਗ ਦੇ ਵਿੱਚ ਪਾਵਾਂਗੇ ਸਾਗ, ਇਹਦੇ ਨਾਲ ਟੇਸਟੀ ਬਣ ਜੂ। ਤੂੰ ਖਾਨਾ ਤਾਂ ਹੁੰਨਾ ਸਾਗ, ਐਵੇਂ ਕਹਿ ਦਿੰਦਾ, ਝੂਠ ਨਾ ਮਾਰਿਆ ਕਰ। ਤੈਨੂੰ ਮੈਂ ਕਿੰਨੇ ਸਮਝਾਇਆ, ਮੰਮਾ ਝੂਠ ਨਹੀਂ ਬੋਲਦੀ। ਤੂੰ ਕਿਉਂ ਝੂਠ ਬੋਲਦਾ ਓਏ? ਕਿੱਥੋਂ ਸਿੱਖੀ ਇਹਨਾਂ ਝੂਠ ਬੋਲਣੇ ਹੈ? ਹੈਂ? ਖਾਨਾ ਹੁੰਨਾ, ਝੂਠ ਨਾ ਬੋਲ। ਸਾਗ ਖਾਨਾ ਇਹਨੇ ਹੁਣ ਆਹ ਵੱਡਾ ਗੱਪ, ਸਾਰਿਆਂ ਤੋਂ ਵੱਡਾ ਗੱਪ ਆ ਤੇਰਾ। ਮੈਂ ਖਵਾਇਆ ਤੈਨੂੰ, ਮੈਨੂੰ ਪਤਾ, ਮੈਂ ਰੋਟੀ ਖਵਾਉਂਦੀ ਹੁੰਦੀ, ਮੈਨੂੰ ਪਤਾ ਤੂੰ ਖਾਧਾ ਇੱਕ ਵਾਰ। ਇੱਕ ਵਾਰ ਤਾਂ ਖਾਧਾ ਹੀ ਆ, ਝੂਠ ਨਾ ਬੋਲ। ਖਾਧਾ ਜੀ, ਖਾਧਾ। ਪੌਣੇ ਕੁ ਗਿਆਰਾਂ ਹੋਏ ਸੀ, ਬਾਰਾਂ ਕੁ ਵਜੇ ਲਾਈਵ ਜਾਵਾਂਗੇ ਅਸੀਂ। ਉਦੋਂ ਨੂੰ ਮੇਰਾ ਆਹ ਕੰਮ ਨਿਬੜ ਜੂਗਾ ਤੇ ਰੋਟੀ ਖਾ ਲੂੰਗੀ ਮੈਂ ਦੋ ਬਣਾ ਕੇ, ਤੇ ਉਦੋਂ ਬਾਅਦ ਆਪਾਂ ਲਾਈਵ 'ਚ ਕੰਟੀਨਿਊ ਕਰਾਂਗੇ। ਤੇ ਵਲੌਗ ਦੇਖੋ, ਜਿੰਨਾ ਸ਼ੂਟ ਹੋਊਗਾ ਬਣਾਈ ਚੱਲਾਂਗੇ ਆਪਾਂ। ਮੈਂ ਹੂੰ ਲਓ ਜੀ, ਵਧੀਆ ਚੀਜ਼ ਨੁਕਤਾ ਦੱਸ ਰਹੀ ਹਾਂ। ਜਿਨ੍ਹਾਂ ਨੇ ਚਾਹ ਪੱਤੀ ਜਿਵੇਂ ਜਿਵੇਂ ਆਪਾਂ ਪਾਉਣਾ ਹੁੰਦਾ ਨਾ ਅਦਰਕ, ਅਦਰਕ ਜਿਵੇਂ ਛਿੱਲਿਆ ਹੈਗਾ, ਇਹਨੂੰ ਧੁੱਪੇ ਸੁਕਾ ਲਓ ਤੁਸੀਂ ਪਹਿਲਾਂ। ਜਿਵੇਂ ਅਦਰਕ ਧੋਤਾ ਹੀ ਹੁੰਦਾ ਆਪਣਾ, ਧੋ ਕੇ ਅਤੇ ਉਹਨੂੰ ਛਿੱਲ ਲਿਆ, ਜਿਹੜਾ ਉੱਪਰਲਾ ਛਿਲਕਾ, ਇਹਨੂੰ ਧੁੱਪੇ ਸੁਕਾ ਲਓ। ਧੁੱਪੇ ਸੁਕਾ ਕੇ ਇਹਨੂੰ ਚਾਹ ਪੱਤੀ ਦੇ ਵਿੱਚ ਸਿੱਟ ਲਓ। ਵਧੀਆ ਚਾਹ ਜਿਵੇਂ ਆਪਾਂ ਅਦਰਕ ਪਾਉਣੀ ਹੁੰਦੀ ਹੈ ਕੱਟ ਕੇ, ਲੋੜ ਨਹੀਂ ਫਿਰ ਆਹ ਬਸ ਵਿੱਚ ਹੀ ਪੈ ਜਾ ਕਰੂਗੀ।
ਮੰਮਾ ਤੇ ਆਪ ਬਦਲ ਬਟ।
ਉਹਨੂੰ ਬਸ ਧੁੱਪੇ ਸੁਕਾ ਲਾਂਗੇ ਅਸੀਂ ਛਿੱਲੜ ਨੂੰ। ਮੈਨੂੰ ਵੀ ਲੈ ਜੀ।
ਮੈਨੂੰ ਲੈ ਜਾਓ।
ਮਾਰ ਆਵਾਂਗੇ ਗੇੜਾ।
ਮੈਨੂੰ ਲੈ।
ਲਓ ਜੀ, ਤੁਹਾਨੂੰ ਦੱਸ ਹੀ ਦਿੱਤਾ, ਜੇਕਰ ਜਿਵੇਂ ਆਹ ਹਰੀ ਮਿਰਚ ਆ, ਇਹਦੀ ਡੰਡੀ ਲਾ ਲਓ ਤੇ ਇਹਨੂੰ ਕਾਫੀ ਦਿਨਾਂ ਤੱਕ ਤੁਸੀਂ ਕਿਸੇ ਕੰਟੇਨਰ 'ਚ ਸਟੋਰ ਕਰਕੇ ਰੱਖ ਦਿਓ, ਹਰੀ ਮਿਰਚ ਖਰਾਬ ਨਹੀਂ ਹੁੰਦੀ। ਇੱਕ ਨੁਕਤਾ ਹੀ ਹੈ, ਸਮਝ ਲਓ ਤੁਸੀਂ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ। ਜਿੰਨੀਆਂ ਪਾਣੀਆਂ ਸੀ ਪਾ ਲਈਆਂ, ਹੁਣ ਇੱਕ ਤਾਂ ਮੈਂ ਲਿਫਾਫੇ 'ਚ ਰੱਖ ਦਿੰਦੀ, ਉਸ ਤੋਂ ਬਾਅਦ ਕੰਟੇਨਰ 'ਚ ਪਾ ਕੇ ਰੱਖ ਦਾਂਗੇ ਆਪਾਂ ਇਹਨਾਂ ਨੂੰ। ਜਿੰਨੀਆਂ ਯੂਜ਼ ਕਰਨੀਆਂ ਬੰਦਾ ਕੱਢ ਲੈਂਦਾ ਫਿਰ, ਹੈ ਨਾ, ਖਰਾਬ ਨਹੀਂ ਹੁੰਦੀਆਂ। ਆ ਚੱਕ ਨਹੀਂ ਕਰਦਾ, ਮੇਰੀ ਭਕਾਈ ਕਰਾਉਂਦਾ ਹੈਗਾ, ਬੜਾ ਖਰਾਬ ਆ ਉਹਦੇ ਲਈ। ਆਇਆ, ਲੈ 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 ਬੈਟ ਲੈ ਲੈ ਉਹਦਾ। ਹੈਂ? ਆ ਹੀ ਲੈ ਲੈ, ਕੋਈ ਨਾ। ਦੂਜਾ ਫਿਰ ਪਤਾ ਹੀ ਨਹੀਂ ਕਿੱਥੇ ਆ। ਚੱਲ ਚੱਲ ਚੱਕ, ਚੱਲ ਚੱਲ ਚੱਲ, ਲਿਆ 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 ਲਿਆ, ਚੱਲ ਚੱਲ।
ਹਾਕੀ ਬੌਂਦਲੀ ਫਿਰਦੀ ਹੈ ਤੇਰੀ। ਟਾਈਮ ਹੋ ਗਿਆ ਸਵਾ ਪੰਜ ਵਜੇ ਦਾ। ਆਪਾਂ ਪੜ੍ਹਾ ਲਈ ਸੀ ਟਿਊਸ਼ਨ ਤੇ ਉਦੋਂ ਬਾਅਦ ਆਪਾਂ ਲਾਉਣ ਲੱਗੇ ਸੀ ਤੜਕਾ। ਮੈਂ ਵੀਡੀਓ ਹੁਣ ਚੱਕ ਕੇ ਲੈ ਕੇ ਆਈ ਹਾਂ। ਤੇ ਲਓ ਜੀ, ਆਪਾਂ ਲਾ ਰਹੇ ਹਾਂ ਤੜਕਾ। ਸਾਗ ਆਪਣਾ ਬਣ ਕੇ ਤਿਆਰ ਹੈ, ਦਿਖਾਉਂਦੀ ਤੁਹਾਨੂੰ ਮੈਂ। ਮੈਂ ਚੁੱਲ੍ਹੇ ਤੇ ਹੀ ਬਣਾਇਆ ਸੀ, ਮੈਂ ਇੱਥੇ ਤੌੜੀ ਤੇ ਲਾ ਕੇ ਤੇ ਘੋਟ ਲਿਆ ਸੀਗਾ। ਆਲਣ ਵੀ ਪਾਇਆ ਸੀ ਮੱਕੀ ਦੇ ਆਟੇ ਦਾ। ਤੇ ਦੇਖੋ ਸਾਗ ਘੁਲ ਕੇ ਕਿੱਡਾ ਟੇਸਟੀ ਲੱਗੂਗਾ। ਤੜਕਾ ਬਸ ਆਪਣਾ ਉਹ ਰੈਡੀ ਹੋਈ ਜਾਂਦਾ ਤੇ ਆਪਾਂ ਰੈਡੀ ਕਰਦੇ ਹਾਂ ਤੜਕਾ। ਟਾਈਮ ਨਾਲ ਹੀ ਰੋਟੀ ਖਾਵਾਂਗੇ ਆਪਾਂ। ਲਓ ਜੀ, ਬਸ ਉਹ ਹੁਣ ਆਪਣੇ ਇਹਦੇ ਵਿੱਚ ਹਲਕਾ ਫੁਲਕਾ ਜਿਹੜਾ ਮਿਰਚ ਵਗੈਰਾ ਜਾਂ ਪਾਣੀ ਜਾਂ ਨਮਕ ਵਗੈਰਾ ਹੋਰ ਪਾਣਾ ਥੋੜ੍ਹਾ ਜਿਹਾ, ਉਹ ਪਾ ਲੈਂਦੇ ਮਸਾਲੇ ਤੇ ਫਿਰ ਆਪਾਂ ਤੜਕਾ ਐਡ ਔਨ ਕਰ ਦਾਂਗੇ। ਧਨੀਆ ਲਿਆਉਂਦੇ ਹਜੇ ਆਪਾਂ। ਹੁਣ ਲਓ ਜੀ, ਥੋੜ੍ਹੀ ਜਿਹੀ ਮਿਰਚ, ਥੋੜ੍ਹਾ ਜਿਹਾ ਨਮਕ ਹੋਰ ਪਾ ਲਿਆ। ਸਪਾਈਸੀ ਜਿਹਾ ਬਣਾ ਕੇ ਖਾਵਾਂਗੇ। ਤੁਹਾਨੂੰ ਪਤਾ ਅਦਰਕ ਤੇ ਉਹ ਸਮਾਨ ਸਾਰਾ ਬਹੁਤ ਜ਼ਿਆਦਾ ਪਾ ਲਿਆ ਸੀ ਮੈਂ ਵਿੱਚ, ਸਾਗ ਥੋੜ੍ਹਾ ਸੀ। ਸੋ ਆਪਾਂ ਇਹਦੇ 'ਚ ਇਕੱਲਾ ਹੁਣ
ਹੈਂ? ਕੀ?
ਕੀ ਕੀ ਪਤਾ ਤੇਰੀ ਠਾਹ ਕਿੱਥੇ ਹੈ।
ਉੱਥੇ ਆ ਤੇਰੇ ਬੈੱਡ ਤੇ, ਬੈੱਡ ਤੇ
ਟੋਪੀ ਲੈ ਕੇ ਆ ਜਾ, ਟੋਪੀ ਡਿੱਗੀ ਪਈ ਤੇਰੇ, ਉੱਥੋਂ ਚੱਕ ਲਿਆ।
ਟੋਪੀ ਨਾਲ ਛਾਂ ਉੱਥੇ ਪਈ ਆ ਬੈੱਡ ਤੇ, ਬੈੱਡ ਤੇ ਉੱਥੇ ਜਾ ਦੇ
ਜਾ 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 ਕਾਕੇ, ਟੋਪੀ ਲੈ ਆ ਨੀਲੀ।
ਟੋਪੀ ਤਾਂ ਛਾਂ ਤੇਰੀ ਬੈੱਡ ਤੇ ਹੀ ਆ।
ਮੈਂ ਸਾਗ ਨੂੰ ਤੜਕਾ ਲਾਦਾ ਬਸ ਪੁੱਤ। ਪੋਹਾ ਬਣਾਉਂਦੀ? ਕੱਲ ਨੂੰ ਪੋਹਾ ਬਣਾ ਦੂੰਗੀ, ਕੱਲ ਨੂੰ ਬਣਾ ਦੂੰ ਪੁੱਤ।
ਇਹ ਡਿੱਗੇਗਾ ਫਿਰ ਤਾਂ।
ਹੁਣ ਨਹੀਂ, ਕੱਲ ਨੂੰ ਬਣਾ ਦੂੰ।
ਹੁਣ ਤਾਂ ਕਹਿੰਦੇ
ਮੈਂ ਕਹਿ ਤਾਂ ਕੱਲ ਨੂੰ ਉਹ ਬ੍ਰੇਕਫਾਸਟ ਵਿੱਚ ਬਣਦਾ ਹੁੰਦਾ, ਐ ਨਹੀਂ ਬਣਦਾ ਪੁੱਤ। ਅੱਗੇ ਤੈਨੂੰ ਕਦੇ ਰੋਕਿਆ? ਸਾਰੀਆਂ ਚੀਜ਼ਾਂ ਬਣਾ ਕੇ ਦਿੰਦੀ ਆ। ਬ੍ਰੇਕਫਾਸਟ ਨਹੀਂ ਅਜੇ ਹੈਗਾ ਪੁੱਤ, ਕਹਿੰਦਾ ਬ੍ਰੇਕਫਾਸਟ ਆ।
ਉਹ ਤਾਂ ਫਿਰ ਖੇਤ ਜਾਂਦਾ ਸੀਗਾ ਕਾਫੀ ਪੀ ਕੇ।
ਪੁੱਤ ਹੁਣ ਗੱਲ ਤਾਂ ਸੁਣ, ਹੁਣ ਬ੍ਰੇਕਫਾਸਟ ਨਹੀਂ, ਹੁਣ ਡਿਨਰ ਹੈ, ਡਿਨਰ ਡਿਨਰ ਰਾਤ ਦਾ ਖਾਣਾ। ਜਾਂ ਜੋਤ ਕਹਿੰਦਾ ਬ੍ਰੇਕਫਾਸਟ ਹੈ ਮੰਮਾ ਬਣਾ ਦੇ। ਬੜਾ ਕੁਛ ਕਰਦੇ। ਲਓ ਜੀ, ਆਪਾਂ ਹੁਣ ਸਾਗ ਆ ਦੇਖੋ ਆਪਣਾ, ਇਹਦੇ 'ਚ ਪਾਵਾਂਗੇ ਆਪਾਂ। ਕਿੰਨਾ ਟੇਸਟੀ ਸਾਗ ਆ ਦੇਖੋ। ਤੜਕਾ ਆਪਾਂ ਸਾਰੇ ਨੂੰ ਨਹੀਂ ਲਾਈਦਾ, ਕਿਉਂ? ਕਈ ਤਾਂ ਕੀ ਕਰਦੇ ਨਾ, ਮੈਂ ਤੁਹਾਨੂੰ ਗੱਲਾਂ ਦੱਸਦੀ ਹਾਂ। ਕਈ ਕੀ ਕਰਦੇ, ਪਹਿਲਾਂ ਵਿੱਚ ਰਿੱਝਦੇ ਦੇ ਵਿੱਚ ਗੰਢਾ ਪਾ ਦਿੰਦੇ ਆ। ਜਿਹੜਾ ਗੰਢਾ ਪਾਇਆ ਸਾਗ ਹੁੰਦਾ ਨਾ, ਉਹ ਬਾਹਲਾ ਚਿਰ ਆਪਾਂ ਰੱਖ ਨਹੀਂ ਸਕਦੇ। ਜਿਹਦੇ ਵਿੱਚ ਹੁਣ ਲਸਣ ਤੇ ਆਦਾ ਪਾਇਆ ਹੋਇਆ, ਅਦਰਕ ਤੇ ਲਸਣ ਤੇ ਹਰੀ ਮਿਰਚ ਪਾਈ, ਇਹ ਸਾਗ ਚਾਹੇ ਤੁਸੀਂ ਫਰਿੱਜ ਦੇ ਵਿੱਚ ਜਿਵੇਂ ਮਰਜ਼ੀ ਰੱਖ ਲਓ, ਪਰ ਗੰਢੇ ਦਾ ਤੜਕਾ ਲਾ ਕੇ ਨਹੀਂ ਰੱਖ ਸਕਦੇ ਬਾਹਲੇ ਦਿਨ ਆਪਾਂ, ਫਿਰ ਥੋੜ੍ਹੇ ਦਿਨ ਹੀ ਨਿਕਲਦੇ ਆਪਣੇ ਸਾਗ ਨਾਲ। ਤੇ ਇੱਧਰ ਦੇਖੋ ਤੜਕਾ ਲਾ ਕੇ ਕਿੰਨਾ ਟੇਸਟੀ ਟੇਸਟੀ ਸਾਗ ਬਣੂਗਾ ਆਪਣਾ। ਮੈਂ ਤਾਂ ਇਹ ਬਸ ਮੱਕੀ ਦਾ ਆਟਾ ਵਿੱਚ ਮਿਕਸ ਕਰਕੇ ਗੁੰਨਿਆ, ਪਿਓਰ ਦੀ ਸਵੇਰੇ ਵੇਖਾਂਗੇ ਆਪਾਂ।
ਲਓ ਜੀ, ਥੋੜ੍ਹਾ ਜਿਹਾ ਹੋਰ ਪਾ ਲਈਏ ਆਪਾਂ ਨਾ, ਕਿਉਂਕਿ ਤੜਕਾ ਲਾਜਵਾਬ ਜਿਹਾ ਲਾਇਆ ਲਾ ਲਈਏ। ਗੰਢੇ ਵਾਹਵਾ ਸੀ ਪਾਏ ਮੈਂ, ਦੋ ਕੁ ਦਿਨ ਹੀ ਨਿਕਲੂ ਸਾਡੇ ਤਾਂ। ਲਓ ਜੀ, ਕਿੰਨਾ ਘੁਲ ਕੇ ਸੁਬਾਹ ਦਾ ਧਰਿਆ, ਲਾ ਲਓ ਹਿਸਾਬ ਤੁਸੀਂ ਕਿੰਨੇ ਵਜੇ ਦਾ ਧਰਿਆ ਹੋਇਆ, ਸੱਤ ਵਜੇ ਦਾ ਧਰਿਆ ਹੋਇਆ ਸਾਗ ਤੇ ਬਿਲਕੁਲ ਬਣ ਕੇ ਤਿਆਰ ਹੋ ਗਿਆ। ਦੇਖੋ, ਹਰਾ ਧਨੀਆ ਲਿਆਉਂਦੇ, ਬਸ ਉਹ ਆਪਾਂ ਪਾ ਦਾਂਗੇ ਉੱਤੇ ਧੋ ਕੇ। ਤੇ ਬਾਕੀ ਸਾਗ ਜਿਹੜਾ ਬਿਲਕੁਲ ਆਪਣਾ ਤੜਕਾ ਲੱਗ ਕੇ, ਸੌਰੀ, ਲਓ ਇਹ ਸਾਗ ਆਪਾਂ ਇਦਾਂ ਹੀ ਰੱਖਾਂਗੇ, ਕਿਉਂਕਿ ਇਦਾਂ ਰੱਖਣ ਦੇ ਨਾਲ ਕੀ ਹੋਊਗਾ, ਆਪਣਾ ਜਿਹੜਾ ਸਾਗ ਹੈ ਨਾ, ਚਾਹੇ ਜਿੰਨੇ ਦਿਨ ਮਰਜ਼ੀ ਰੱਖ ਸਕਦੇ ਹੋ ਤੁਸੀਂ, ਇਹਨੂੰ ਇਦਾਂ ਹੀ ਢੱਕ ਦਾਂਗੇ ਆਪਾਂ ਪੌਣੇ ਦੇ ਨਾਲ ਇਹਨੂੰ ਇਦਾਂ, ਤੇ ਇਹਨੂੰ ਅੰਦਰ ਚੱਕ ਕੇ ਰੱਖ ਦਾਂਗੇ ਬਸ। ਤੇ ਧਨੀਆ ਲਿਆਉਂਦੇ ਆਪਾਂ ਓਨਾ ਚਿਰ। ਧਨੀਆ ਵੀ ਬਹੁਤ ਹੁਣ ਤਾਂ ਹੋ ਗਿਆ, ਕਿੰਨੇ ਦਿਨ ਨਹੀਂ ਮੈਂ ਲਾਇਆ ਗਾ, ਕਿਉਂਕਿ ਆਪਾਂ ਨਾਨਕੇ ਵਗ ਗਏ ਸੀ। ਨਹੀਂ ਮੈਂ ਜ਼ਿਆਦਾਤਰ ਧਨੀਆ ਯੂਜ਼ ਬਹੁਤ ਕਰਦੀ ਨੇ। ਲਓ ਜੀ, ਧਨੀਆ ਲੈ ਆਏ ਆਪਾਂ ਧੋ ਕੇ ਪਾਉਣੇ। ਕੀ ਪੁੱਤੂ, ਕਿੱਥੇ ਆ ਜਾਨਵਰ ਕਿ ਪਤੰਗ ਆ?
ਪਤੰਗ।
ਕਾਈਟ, ਕੇ ਫੋਰ ਕਾਈਟ। ਲਓ ਜੀ, ਪਾਤਾ ਆਪਾਂ ਵਿੱਚ ਧਨੀਆ। ਪਹਿਲਾਂ ਵੀ ਆਪਾਂ ਜਦੋਂ ਰਿੱਝਿਆ ਸੀ ਨਾ, ਪਹਿਲਾਂ ਜਦੋਂ ਸਾਗ ਦੇ ਨਾਲ ਵੀ ਪਾਇਆ ਸੀ ਧਨੀਆ ਤਾਂ, ਬਟ ਆਪਾਂ ਹੋਰ ਪਾਤਾ ਇਹਦੇ ਵਿੱਚ। ਲਓ ਜੀ, ਤੜਕਾ ਲੱਗ ਗਿਆ ਸਾਗ ਨੂੰ। ਦੇਖੋ ਕਿਹਦਾ ਕਿਹਦਾ ਜੀ ਕਰਨ ਲੱਗ ਗਿਆ ਵੇਖ ਕੇ ਸਾਗ ਨੂੰ। ਲਓ ਜੀ, ਇਹਨੂੰ ਢੱਕ ਦਿੰਦੇ ਹੁਣ ਆਪਾਂ, ਸਾਗ ਰੈਡੀ ਆਪਣਾ। ਮੰਮੀ, ਤੌੜੀ ਚੱਕ ਕੇ ਅੰਦਰ ਰੱਖ ਦੇ, ਇਹਦਾ ਕੋਈ ਕੰਮ ਨਹੀਂ। ਬਿਲਕੁਲ ਪਿਓਰ ਮੱਕੀ ਦੀ ਰੋਟੀ ਬਣਾਈ ਮੈਂ, ਲਿਫਾਫੇ ਨਾਲ ਬਣਾਈ ਸੀ, ਦੇਖੋ ਬਹੁਤ ਟੇਸਟੀ। ਅਜੇ ਸਾਡੀ ਕਮੀ ਰਹਿ ਗਈ ਮੂਲੀ ਦੀ, ਨਾਲ ਮੂਲੀ ਹੁੰਦੀ ਉਦੋਂ ਵੀ ਅੱਤ ਸੀ। ਕੱਲ੍ਹ ਨੂੰ ਸਵੇਰੇ ਤਾਂ ਨਾਲ ਅਸੀਂ ਲੱਸੀ ਲਵਾਂਗੇ। ਬਈ ਅੱਜ ਜਿਹਨੇ ਜਿਹਨੇ ਖਾਣਾ ਮੱਕੀ ਦੀ ਰੋਟੀ ਸਰੋਂ ਦਾ ਸਾਗ, ਐਂਡਲੈਸ ਬਣਿਆ, ਐਂਡਲੈਸ। ਅੱਜ ਪਤਾ ਕੀ, ਅੱਜ ਕੁਛ ਮੈਂ ਨਾ ਪਹਿਲਾਂ ਵੀ ਰੋਟੀ ਜਲਦੀ ਖਾ ਲੈਂਦੇ ਆ, ਸੋ ਫਿਰ ਮੈਂ ਇੱਦਾਂ ਹੀ ਕੀਤਾ, ਮੈਂ ਪਹਿਲਾਂ ਰੋਟੀ ਖਾ ਲਈ। ਹੁਣ ਮੈਂ ਕਿਹਾ ਚਲੋ ਦਵਾ ਦਵ ਲਾ ਦੂੰਗੀ। ਮੈਂ ਟਿਊਸ਼ਨ ਤਿੰਨ ਤੋਂ ਪੰਜ ਪੜ੍ਹਾਈ ਸੀ ਬਸ, ਉਸ ਤੋਂ ਬਾਅਦ ਤੜਕਾ ਲਾ ਕੇ ਦਵਾ ਦਵ ਤੇ ਆਪਾਂ ਲਓ ਜੀ, ਬਹੁਤ ਟੇਸਟੀ ਲੱਗਦੀ ਹੈ ਰੋਟੀ।
ਬਸ ਹੈ ਕਰਨਾ ਮੈਂ ਤੇ
ਤਿੰਨ ਖਾ ਲਈਆਂ, ਇਹ ਹੋਇਆ ਮੈਨੂੰ ਲੱਗਦਾ ਵੱਧ ਖਾਧੀ ਜਾਂਦੀ ਹੈ।
ਆ ਪਿੱਟੂ ਪਾਓ।
ਹਾਂਜੀ, ਕੀ ਵਿੱਚ?
ਆ ਤੇਲੀ।
ਲਓ ਜੀ,
ਮੰਜੇ ਤੇ ਬਹਿ ਜਾ ਤੂੰ।
ਨੇ ਬੰਬੋ।
ਫਟਾਫਟ ਕਰਕੇ ਲਾਈ ਜਾਂਦੀ ਹਾਂ ਬਸ ਮੈਂ।
ਨਾ ਨਾ, ਮੰਜੇ ਤੇ ਬਹਿ ਕੇ ਰੋਟੀ ਖਾਓ। ਜੇ ਅੰਦਰ ਜਾਣਾ, ਅੰਦਰ ਲੇਟ।
ਅੰਦਰ।
ਕਿੱਥੇ ਬਹਿ ਕੇ ਖਾਏਂਗਾ ਰੋਟੀ?
ਅੰਦਰ।
ਇੱਥੇ ਬਹਿ ਕੇ ਖਾ ਲਓ ਦੋਵੇਂ ਜਾਣੇ।
ਉਹ ਬੈੱਡ ਤੇ। ਚੱਲ ਇੱਥੇ ਬੈਠ ਫਿਰ।
ਕਿਆ?
ਇੱਥੇ ਆ। ਹਾਂ, ਕਿਉਂ ਨਾ ਕਿਹਾ ਕਰ, ਬਹਿ ਜਾ ਇੱਥੇ।
ਪੁੱਤ, ਫਿਰ ਰਾਤ ਨੂੰ ਭੁੱਖਾ ਹੁੰਦਾ ਫਿਰ ਤਾਂ ਮੰਗਦਾ ਤੂੰ।
ਤੂੰ ਨੀਚੇ ਕਿਉਂ ਬੈਠੀ? ਨੀਚੇ।
ਕੱਲ੍ਹ ਵੀ ਰੋਟੀ ਖਾਧੀ ਸੀ ਨਾ ਰੱਜ।
ਤੂੰ ਇੱਥੇ ਨੀਚੇ ਕਿਉਂ ਬੈਠੀ?
ਮੈਨੂੰ ਪੁੱਤ ਨੀਚੇ ਬੈਠ ਕੇ ਕੰਮ ਦਾ ਸਵਾਦ ਆਉਂਦਾ,
ਕਿਉਂ?
ਨੀਚੇ ਵੇਥੋਂ ਵਧੀਆ ਕੰਮ ਹੁੰਦਾ, ਆਪਦਾ ਆਪਦਾ ਹਿਸਾਬ ਹੁੰਦਾ ਪੁੱਤ।
ਇੱਥੇ ਬੈਠਾ ਮੈਂ।
ਤੂੰ ਵੀ ਬਹਿ ਜਾ ਇੱਥੇ ਤੇ ਰੋਟੀ ਖਾ ਲਓ ਦੋਵੇਂ ਜਣੇ।
ਆਈ ਦਿੱਤਾ। ਇਹ ਹੋਰ ਪੀ ਕੇ ਜਾਂਦਾ।
ਹੂੰ,
ਹੋਰ ਪੀ ਕੇ ਇੱਥੇ ਇੱਥੇ ਮੈਂ।
ਖਾ ਲਓ, ਖਾ ਲਓ ਪੁੱਤ, ਟੇਸਟੀ ਬਹੁਤ ਹੈ ਤਾਂ, ਮਿੱਠੀ ਮਿੱਠੀ ਰੋਟੀ ਹੈ, ਮਿੱਠੀ ਮਿੱਠੀ ਰੋਟੀ ਹੈ ਪੁੱਤ।
ਆ ਗਿਆ। ਦਾਦੀ ਆ ਗਿਆ।
ਡੱਬੀ।
ਆ।
ਠੀਕ ਆ।
ਆ। ਦੇ ਦੇ ਦੇ।
ਲੈ।
ਤੇ ਲਓ ਜੀ, ਟਾਈਮ ਵੇਖਿਆ ਨੀ ਮੈਂ ਕਿੰਨਾ ਹੋ ਗਿਆ। ਰੋਟੀ ਪਾਣੀ ਖਾ ਕੇ ਤੇ ਰੋਟੀ ਪਾਣੀ ਪਕਾ ਕੇ ਇੰਨਾ ਟੇਸਟੀ ਲੱਗੀ ਨਾ ਅ, ਮੱਕੀ ਦੀ ਰੋਟੀ। ਮੈਂ ਤਾਂ ਬਿਲਕੁਲ ਪਿਓਰ ਹੀ ਖਾਧੀ ਆ ਤੇ ਦੂਸਰੇ ਆਟੇ ਦੇ ਵਿੱਚ ਥੋੜੀ ਮੋਟੀ ਆਪਾਂ ਜਿਹੜੇ ਕਣਕ ਦਾ ਆਟਾ ਮਿਲਾਉਂਦੇ ਹੁੰਦੇ ਆ, ਕਿਉਂਕਿ ਪਿਓਰ ਰੋਟੀ ਥੋੜ੍ਹੀ ਬਣਾਉਣੀ ਡਿਫੀਕਲਟ ਹੁੰਦੀ। ਹਾਂਜੀ, ਲਾ ਦਿੰਦੀ ਪੁੱਤ, ਲਾ ਦਿੰਦੀ ਹਾਂ,
ਆ ਬੂਤ ਲਾਓ। ਨਾ ਟਾਫੀ।
ਟੋਫੀਆਂ ਵੀ ਦੇ ਦੂੰਗੀ। ਮੈਂ ਕਿਹਾ ਚਲੋ ਵਲੌਗ the and ਕਰ ਦਈਏ।
ਟਾਫੀ ਲਾਓ ਟਾਫੀ।
ਕੁਛ ਆਪਣੇ ਵਲੌਗ ਤੁਹਾਨੂੰ ਪਤਾ ਇਹ ਤੋਂ ਪਹਿਲਾਂ ਜਿੰਨੇ ਵੀ ਨਾਨਕੇ ਵਾਲੇ ਪਏ ਸੀ, ਨਾਨਕੇ ਗਏ ਸੀ ਆਪਾਂ, ਉਹ ਸਾਰੇ ਵਲੌਗ ਹੌਲੀ ਹੌਲੀ ਮੈਂ ਕਰਕੇ ਅਪਲੋਡ ਕਰੀ ਜਾਂਦੀ ਹਾਂ। ਤੇ ਜਿਹੜੇ ਇਹ ਵਲੌਗ ਆ, ਇਹ ਬਸ ਤੁਹਾਨੂੰ ਜਲਦੀ ਮਤਲਬ ਤੁਹਾਨੂੰ ਮਿਲਣੇ ਡੇਲੀ ਵਲੌਗ ਜਿਹੜੇ ਸਟਾਰਟ ਛੇਤੀ ਕਰ ਲਾਂਗੇ ਆਪਾਂ ਬਸ।
ਬਾਬਾ ਤੋਲੀ ਦਿਓ।
ਹਾਂਜੀ, ਜਰਾਬਾਂ ਵੀ ਲਾਉਣੀਆਂ।
ਬਾਬਾ ਤੋਲਿਓ।
ਲਓ ਜੀ, ਜਰਾਬਾਂ ਵੀ ਲਾਤੀਆਂ। ਕੁਛ ਕੁ ਆਪਣੇ ਥੋੜ੍ਹੀ ਜਿਹੀ ਰੋਟੀ ਖਾ ਲਈ ਹੈ ਕਿ ਤੇ ਥੋੜ੍ਹੀ ਜਿਹੀ ਪਾਪਾ ਨਾਲ ਖਾ ਲੂਗਾ। ਤੇ ਰੋਟੀ ਬੜੀ ਟੇਸਟੀ, ਸਾਗ ਬਹੁਤ ਟੇਸਟੀ ਬਣਿਆ। ਡਿਪੈਂਡ ਅਪੋਨ ਸਾਰੀ ਗੱਲ ਸਾਗ ਤੇ ਹੁੰਦੀ, ਜੇ ਸਾਗ ਟੇਸਟੀ ਬਣੂਗਾ ਤਾਂ ਰੋਟੀ ਟੇਸਟੀ ਲੱਗੂਗੀ, ਹੈ ਨਾ? ਜੇ ਹੁਣ ਸਾਗ ਟੇਸਟੀ ਨਾਲ ਬਣੇ ਹੋਏ ਤੇ ਮੱਕੀ ਦੀ ਰੋਟੀ ਟੇਸਟੀ ਨਹੀਂ ਨਾ ਲੱਗੂਗੀ। ਸੋ ਸਾਗ ਦੇ ਨਾਲ ਹੀ ਆਪਾਂ ਕਹਿ ਸਕਦੇ ਕਿ ਮੱਕੀ ਦੀ ਰੋਟੀ ਜਿਹੜੀ ਟੇਸਟੀ ਲੱਗਦੀ ਹੈ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ, ਕਿਉਂਕਿ ਇਸ ਤੋਂ ਬਾਅਦ ਮੈਨੂੰ ਕੋਈ ਵੀ ਮਤਲਬ ਮੈਂ ਕੰਮ ਵਗੈਰਾ ਜਿਹੜੇ ਹਲਕੇ ਫੁਲਕੇ ਪੈਂਦੇ ਉਹ ਕਰਾਂਗੇ। ਤੇ ਹੁਣ ਨਾ ਵਲੌਗ ਥੋੜ੍ਹਾ ਜਿਹਾ ਤੁਹਾਨੂੰ ਪਤਾ ਪਿਛਲੇ ਵਲੌਗਸ ਪਾ ਰਹੀ ਸੀ ਇਸ ਤੋਂ ਪਹਿਲਾਂ ਜਿਹੜੇ ਤੁਸੀਂ ਵੇਖੇ ਹੋਣੇ ਆ, ਸੋ ਇਸ ਕਰਕੇ ਥੋੜ੍ਹਾ ਰੂਟੀਨ ਨੂੰ ਰੈਸਟ ਵਗੈਰਾ ਵੀ ਕਰ ਲਈ ਸਮਝ ਲਓ। ਜਿੰਨੇ ਦਿਨ ਆਪਾਂ ਉਹ ਵਲੌਗ ਪਾਏ ਆ, ਸੋ ਉਨੇ ਦਿਨ ਆਪਾਂ ਰੈਸਟ ਵਗੈਰਾ ਕੀਤੀ, ਸੋ ਥੋੜ੍ਹਾ ਡਿਫੀਕਲਟ ਲੱਗਦਾ ਵਲੌਗ ਬਣਾਉਣਾ ਉਸ ਤੋਂ ਬਾਅਦ ਆ ਕੇ, ਹੈ ਨਾ?
ਅਰੇ, ਮੰਮਾ ਟਾਫੀ ਲਾਓ ਟਾਫੀ।
ਤੇ ਚਲੋ ਜੀ, ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਨਾਲ। ਠੀਕ ਹੈ ਜੀ, ਸਪੋਰਟ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।
ਟਾਫੀ। ਮੰਮਾ, ਬਾਏ ਬਾਏ।
ਹਾਂਜੀ।